ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 11 ਵੱਜਣ ਵਾਲੇ ਨੇ, 10 ਮਿੰਟ ਰਹਿ ਗਏ ਤੇ ਸਾਡੀ ਹੋ ਗਈ ਤਿਆਰੀ। ਅਸੀਂ ਚੱਲੇ ਹਾਂ ਦਵਿੰਦਰ ਦੇ ਨਾਨਕੇ। ਦਵਿੰਦਰ ਦੇ ਨਾਨਕੇ ਆਣਾ, ਤਲਵੰਡੀ ਸਾਬੋ ਕੋਲੇ ਪਿੰਡ ਆ, ਨਾਨਕੇ ਇਹਨਾਂ ਦੇ ਉੱਥੇ ਨੇ, ਉੱਥੇ ਆਣਾ। ਤੇ ਇੱਕ ਜਾਣਾ ਮੇਰੀ ਭਤੀਜੀ ਨੂੰ ਮਿਲਣ ਹੋਸਟਲ 'ਚ, ਉਹ ਵੀ ਉੱਥੇ ਨੇੜੇ ਹੀ, ਤਲਵੰਡੀ ਦੇ ਨੇੜੇ ਹੀ ਹੋਸਟਲ 'ਚ ਹੈ। ਉਹਨੂੰ ਮਿਲ ਕੇ ਆਉਣਾ, ਨਾਲੇ ਖਾਣ ਦਾ ਸਮਾਨ ਉਹਨੂੰ ਦੇ ਆਵਾਂਗੇ, ਨਾਲੇ ਮਿਲ ਆਵਾਂਗੇ, ਹੈ ਨਾ। ਜੋ ਆਪਾਂ ਜਾਂਦੇ ਕਿਸੇ ਪਾਸੇ ਫਿਰ ਐਂ ਹੁੰਦਾ ਵੀ ਚਲ ਕੋਈ ਹੋਰ ਆਪਣੇ ਭੈਣ ਭਾਈ ਰਿਸ਼ਤੇਦਾਰ ਆ, ਉਹਦੇ ਕੋਲ ਵੀ ਜਾ ਆਵਾਂਗੇ, ਕਿਉਂਕਿ ਘਰੋਂ ਨਿਕਲਣਾ ਔਖਾ ਹੋ ਜਾਂਦਾ, ਰੋਜ਼ ਰੋਜ਼ ਘਰੋਂ ਨਿਕਲਣਾ ਬਹੁਤ ਜ਼ਿਆਦਾ ਔਖਾ। ਤੇ ਆਪਾਂ ਹੋ ਗਏ ਰੈਡੀ। ਮੇਰੇ ਸੂਟ ਸਾਰੇ ਇੰਨੇ ਖੁੱਲ੍ਹੇ ਹੋ ਗਏ, ਬੜਾ ਖੁੱਲ੍ਹਾ ਸੂਟ ਹੈ ਇਹ, ਮੈਂ ਟਾਈਟ ਨਹੀਂ ਕਰਿਆ ਹੈਗਾ, ਇੰਨੇ ਇੰਨੇ ਖੁੱਲ੍ਹੇ ਹੋ ਗਏ ਸੂਟ ਆ ਦੇਖੋ। ਫਿਰ ਮੈਂ ਟਾਈਟ ਨਹੀਂ ਕਰਿਆ ਹੈਗਾ, ਮੈਂ ਚਲੋ ਉੱਤੋਂ ਕੋਟੀ ਆ ਜੂਗੀ, ਸੋਚ ਰਹੀ ਸੀ ਟਾਈਟ ਕਰਾਂ ਇੱਕ ਦਿਨ, ਦੋ ਚਾਰ ਸੂਟ ਟਾਈਟ ਕਰਕੇ ਰੱਖ ਲਾਂ, ਫਿਰ ਮੈਂ ਚਲੋ ਉੱਤੋਂ ਕੋਟੀ ਆ ਜਾਂਦੀ, ਸਰ ਜਾਂਦਾ। ਤੇ ਆਪਾਂ ਹੋ ਗਏ ਰੈਡੀ। ਇਹ ਮੈਂ ਲਾਸਟ ਈਅਰ ਸੂਟ ਸਟਿਚ ਕਰਾਏ ਸੀ ਪਲੇਨ ਬਲੈਕ, ਇੰਨਾ ਲੂਜ਼ ਹੋ ਗਿਆ ਮੇਰੇ ਹੁਣ, ਤੇ ਇੱਕ ਦਿਲ ਵੀ ਨਹੀਂ ਕਰਦਾ ਵੀ ਹੁਣੇ ਟਾਈਟ ਕਰਾਂ। ਆਹ ਨਾ ਬੱਚਿਆਂ ਦਾ ਖਾਣ ਦਾ ਸਮਾਨ ਆ, ਇੱਕ 'ਚ ਮੇਰੀ ਭਤੀਜੀ ਦਾ, ਇੱਕ 'ਚ ਸਾਡੇ ਮਾਮਾ ਜੀ ਦੇ ਪੋਤੇ ਦਾ ਸਮਾਨ ਆ। ਤੇ ਇੱਧਰ ਬਣੇ ਪਏ ਨੇ ਕੇਕ। ਕੇਕ ਮੈਂ ਦੋ ਡੱਬਿਆਂ 'ਚ ਪਾ ਲਏ, ਰਾਤ ਮੈਂ ਚਾਕਲੇਟ ਕੇਕ ਬਣਾਇਆ ਸੀ, ਕਾਫੀ ਸਾਰਾ ਬਣਾ ਲਿਆ ਸੀ, ਇਹ ਦੋ ਡੱਬਿਆਂ ਵਿੱਚ ਪਾ ਲਿਆ। ਚੱਲੀਏ ਜੀ ਆਪਾਂ, ਰੈਡੀ ਹੋ? ਚਲੋ, ਬੋਟਲ ਭਰਨੀ ਆ ਹਲੇ ਪਾਣੀ ਵਾਲੀ, ਜਿਹੜੇ ਆਪਦੇ ਡਿਊਟੀਆਂ ਨੇ ਉਹ ਤਾਂ ਕਰਨੀਆਂ ਪੈਣਗੀਆਂ। ਦੁੱਧ ਵੀ ਫਰਿੱਜ ਵਿੱਚ ਰੱਖਦਾ, ਇੰਨਾ ਜ਼ਿਆਦਾ ਠੰਡਾ ਨਹੀਂ ਹੋਇਆ ਹੈਗਾ, ਬਾਹਲਾ ਗਰਮ ਵੀ ਨਹੀਂ, ਇੰਨਾ ਠੰਡਾ ਵੀ ਨਹੀਂ ਹੋਇਆ। ਇੱਧਰ ਹੈਗੀ ਆ ਆਮਲਾ ਕੈਂਡੀ ਆ, ਦੇਖੋ ਪਾਣੀ ਬਣ ਗਿਆ ਚੀਨੀ ਦਾ। ਫਰੂਟ ਮੈਂ ਆਪਦਾ ਡੱਬੀ 'ਚ ਪਾ ਲਾਂ, ਪਾਣੀ ਭਰ ਲਈਏ। ਚੱਲੇ ਆਂ ਅੱਜ ਨਾਨਕੇ ਦਵਿੰਦਰ ਦੇ, ਹਨਾ? ਨਾਨਕੇ ਚੱਲ, ਨਾਨਾ ਨਾਨੀ ਤਾਂ ਹੈ ਨਹੀਂ, ਨਾਨਾ ਨਾਨੀ ਨਾਲ ਜ਼ਿਆਦਾ ਚਾਅ ਹੁੰਦਾ ਸੀ ਨਾਨਕਿਆਂ ਨਾਲ, ਪਰ ਮਾਮਾ ਮਾਮੀ ਜੇ ਪਿਆਰ ਕਰਨ ਫਿਰ ਵੀ ਨਾਨਕੇ ਹੁੰਦੇ ਨੇ, ਹਨਾ?
ਹਾਂ।
ਤੁਹਾਡੇ ਤਾਂ ਮਾਮਾ ਮਾਮੀ ਬਹੁਤ ਪਿਆਰ ਕਰਦੇ ਨੇ, ਇਹਨਾਂ ਦੇ ਮਾਮਾ ਮਾਮੀ ਬਹੁਤ ਜ਼ਿਆਦਾ ਨਾਈਸ ਨੇ। ਸਾਰੀ ਫੈਮਿਲੀ ਬਹੁਤ ਨਾਈਸ ਆ, ਉਹਨਾਂ ਦਾ ਬੇਟਾ, ਉਹਨਾਂ ਦੀ ਨੂੰਹ, ਸਾਡੇ ਮਾਮਾ ਜੀ ਦੀ ਨੂੰਹ, ਪੁੱਤ, ਬਹੁਤ ਨਾਈਸ ਫੈਮਿਲੀ ਹੈ। ਹੋਰ ਕੀ ਖਾਓਗੇ ਆ ਕੇ?
ਦੇਖਦੇ ਕੀ ਦਾ।
ਦੇਖਦੇ ਹਾਂ ਕੀ ਪਤਾ ਇਹਨਾਂ ਨੂੰ ਕੀ ਖਾਣਾ ਇਹਨਾਂ ਨੇ, ਹਨਾ?
ਪਕੌੜੇ।
ਪਕੌੜੇ ਖਾਣੇ ਨੇ ਮਾਮੀ ਦੇ ਹੱਥ ਦੇ। ਠੀਕ ਹੈ। ਔਰ ਮਾਮੀ ਚੁੱਲ੍ਹੇ ਤੇ ਬਣੇ ਹੋਏ ਪਕੌੜੇ, ਔਰ ਮਾਮੀ ਜੀ ਬਹੁਤ ਜ਼ਿਆਦਾ ਟੇਸਟੀ ਪਕੌੜੇ ਬਣਾਉਂਦੇ ਨੇ, ਮੇਲਿਆਂ ਵਰਗੇ।
ਚੁੱਲ੍ਹੇ ਵਾਲੇ, ਚੁੱਲ੍ਹੇ। ਹਾਂ।
ਜਿਵੇਂ ਮੇਲੇ 'ਚ ਮਿਲਦੇ ਹੁੰਦੇ ਨੇ ਪਕੌੜੇ। ਬਹੁਤ ਪਸੰਦ ਆ ਤੁਹਾਨੂੰ, ਹਨਾ?
ਹਾਂ।
ਬਣਾਉਂਦੇ ਵੀ ਸਵਾਦ ਨੇ। ਵੈਸੇ ਵੀ ਦੂਜੀ ਜਗ੍ਹਾ ਜਾ ਕੇ ਨਾ ਚੀਜ਼ ਬਹੁਤ ਸਵਾਦ ਲੱਗਦੀ ਹੈਗੀ, ਜੇ ਆਪਾਂ ਨੂੰ ਬੈਠੇ ਨੂੰ ਅੱਗੇ ਆ ਜਾਏ ਫਿਰ ਜ਼ਿਆਦਾ ਸਵਾਦ ਲੱਗਦੀ ਹੈ। ਇਹ ਲੇਡੀਜ਼ ਫੀਲ ਕਰ ਸਕਦੀਆਂ ਨੇ, ਜੇ ਬੈਠੇ ਨੂੰ ਕੋਈ ਚੀਜ਼ ਮਿਲ ਜਾਏ ਉਹਦਾ ਸਵਾਦ ਦੁੱਗਣਾ ਹੋ ਜਾਂਦਾ, ਬਣਾ ਕੇ ਖਾਣ 'ਚ ਓਨਾ ਸਵਾਦ ਨਹੀਂ ਆਉਂਦਾ ਹੈਗਾ।
ਬੰਦੇ ਨੂੰ ਤਾਂ ਬੈਠਿਆਂ ਨੂੰ ਮਿਲਦਾ।
ਤੁਹਾਨੂੰ ਤਾਂ ਬੈਠਿਆਂ ਨੂੰ ਮਿਲਦਾ, ਅੱਜ ਮੈਨੂੰ ਵੀ ਬੈਠੇ ਨੂੰ ਮਿਲੂਗਾ।
ਹਾਂ।
ਹਾਂ, ਅੱਜ ਮੈਨੂੰ ਵੀ ਖਾਣ ਦਾ ਮਜ਼ਾ ਆਊਗਾ। ਠੀਕ ਹੈ। ਉਹ ਛੋਟੇ ਹੁੰਦੇ ਨਾਨਕੇ ਜਾਣ ਦਾ ਚਾਅ ਜ਼ਿਆਦਾ ਹੁੰਦਾ ਸੀ, ਹਨਾ?
ਹਾਂ।
ਉਦੋਂ ਆਪਾਂ ਜਾਣ ਸਾਰ ਬਹਿੰਦੇ ਤਾਂ ਨਹੀਂ ਸੀਗੇ।
ਖੇਡਣ ਤੇ।
ਖੇਡਣ ਤੇ। ਖੇਡਣਾ ਵੀ ਕੀ ਹੁੰਦਾ ਸੀਗਾ? ਨੀ ਉਹ 'ਚ ਜਾਮਣਾਂ ਤੋੜਨ ਚਲੇ ਜਾਓ ਖੇਤਾਂ ਵਿੱਚ, ਅਮਰੂਦ ਤੋੜ ਲਓ।
ਹਾਂ।
ਟਰਾਲੀ ਤੇ, ਰੇਹੜੀ ਤੇ ਚੜ੍ਹ ਜਾਓ, ਉਤਰ ਜਾਓ, ਗਲੀ 'ਚ ਕੋਈ ਟਰਾਲੀ ਰੇਹੜੀ ਖੜ੍ਹੀ ਹੋਣੀ, ਉਹ ਤੇ ਹੀ ਖੇਡਣ ਲੱਗ ਜਾਣਾ।
ਫੜਨ ਫੜਾਈ ਖੇਡ ਲਓ ਹਨਾ, ਟਰਾਲੀ 'ਚ ਚੜ੍ਹ ਜਾਓ, ਉਤਰ ਜਾਓ, ਨਾਲੇ ਬੋਡੀ ਦੀ ਐਕਸਰਸਾਈਜ਼ ਹੁੰਦੀ ਸੀ, ਬੋਡੀ ਫਿੱਟ ਰਹਿੰਦੀ ਸੀ ਨਾਲ ਤਾਂ, ਨਾਲੇ ਖੇਡ ਇੰਨੀ ਵਧੀਆ, ਜੀਅ ਲੱਗਦਾ ਸੀਗਾ।
ਹਾਂ। ਹੋਰ। ਹੁਣ ਤਾਂ ਮੋਬਾਇਲਾਂ ਨੇ ਉਹ ਕਰਤੇ ਲੋਕ।
ਹੁਣ ਤਾਂ ਬਸ
ਬੱਚੇ ਹੁਣ ਤਾਂ ਮੋਬਾਇਲਾਂ ਦੇ ਬਸ।
ਹੁਣ ਤਾਂ ਮੋਬਾਈਲਾਂ ਦੀ ਖੇਡ ਰਹੀ ਬਸ ਇਕੱਲੀ। ਤਾਂ ਹੀ ਬੱਚੇ ਅੱਜ ਕੱਲ੍ਹ ਥੋੜ੍ਹੇ ਮੈਂਟਲੀ ਜ਼ਿਆਦਾ ਅਪਸੈਟ ਹੋ ਰਹੇ ਨੇਗੇ, ਡਿਪਰੈਸ਼ਨ ਜਾ ਰਹੇ ਨੇ, ਕਿਉਂਕਿ ਫਿਜ਼ੀਕਲ ਫਿਟਨੈਸ ਕੋਈ ਹੈ ਨਹੀਂ ਬੱਚਿਆਂ ਦੀ, ਫਿਜ਼ੀਕਲ ਨਾ ਕੋਈ ਐਕਸਰਸਾਈਜ਼ ਨਹੀਂ ਹੈਗੀ।
ਹੋਰ। ਪੜ੍ਹਾਈਆਂ ਦਾ ਜ਼ਿਆਦਾ ਬੋਝ ਆ ਹੁਣ ਤਾਂ।
ਪੜ੍ਹਾਈਆਂ ਦਾ ਵੀ ਬੋਝ ਹੁਣ ਬਹੁਤ ਜ਼ਿਆਦਾ।
ਪਹਿਲਾਂ ਇੰਨਾ ਨਹੀਂ ਸੀ।
ਪਹਿਲਾਂ ਪੜ੍ਹਾਈਆਂ ਇੰਨੀਆਂ ਜ਼ਿਆਦਾ ਹੈ ਨਹੀਂ ਸੀ, ਹੁਣ ਤਾਂ ਬਹੁਤ ਜ਼ਿਆਦਾ ਬਰਡਨ ਹੈ। ਐਕਸਟਰਾ ਬੁੱਕਸ ਬੱਚਿਆਂ ਨੂੰ ਇੱਕ ਸਬਜੈਕਟ ਦੀਆਂ ਕਿੰਨੀਆਂ ਕਿੰਨੀਆਂ ਐਕਸਟਰਾ ਪੜ੍ਹਨੀਆਂ ਪੈਂਦੀਆਂ ਨੇ। ਪਹਿਲਾਂ ਤਾਂ ਇਕੱਲੀ ਇੱਕ ਸਕੂਲ ਵਾਲੀ ਬੁੱਕ ਹੁੰਦੀ ਬਸ।
ਹੂੰ।
ਜਦੋਂ ਤੁਸੀਂ ਪਹਿਲਾਂ ਨਾਨਕੇ ਜਾਂਦੇ ਸੀ, ਤੁਹਾਡੀ ਨਾਨਾ ਨਾਨੀ ਹੁੰਦੇ ਸੀ ਅਤੇ ਤੁਹਾਨੂੰ ਉਹ ਕਿਵੇਂ ਪਿਆਰ ਕਰਦੇ ਹੁੰਦੇ ਸੀ, ਕੀ ਕਹਿੰਦੇ ਹੁੰਦੇ ਸੀ, ਲਾਡ ਕਿਵੇਂ ਲਡਾਉਂਦੇ ਹੁੰਦੇ ਸੀ? ਹਾਂ, ਯਾਦ ਨਹੀਂ?
ਐ ਨਹੀਂ ਯਾਦ।
ਮੈਨੂੰ ਜਦੋਂ ਮੈਂ ਜਾਂਦੀ ਸੀ, ਮੈਨੂੰ ਮੇਰੇ ਨਾਨੀ ਜੀ ਕਹਿੰਦੇ ਹੁੰਦੇ ਸੀਗੇ, ਪੁੱਤ ਜਿਹੜੀ ਚੀਜ਼ ਖਾਣੀ ਹੋਈ ਨਾ, ਉਹ ਦੁਕਾਨ ਆ, ਬਾਣੀਏ ਦੁਕਾਨ ਹੁੰਦੀ ਸੀ, ਉਹ ਦੁਕਾਨ ਤੋਂ ਜਾ ਕੇ ਨਾ ਲੈ ਆਈ ਚੰਗਾ, ਮੈਨੂੰ ਦੱਸ ਦੀ।
ਹਾਂ, ਦੁਕਾਨ ਤੋਂ ਤਾਂ ਬਥੇਰਾ ਕੁਝ ਲਿਆਉਂਦਾ ਰਿਹਾ ਮੈਂ।
ਹਾਂ, ਐਂ ਕਹਿੰਦੇ ਸੀ, ਗੋਲੀ ਵਾਲਾ ਬੱਤਾ ਪੀਣਾ ਜਾਂ ਕੋਈ ਹੋਰ ਚੀਜ਼ ਖਾਣੀ ਆ, ਉੱਥੋਂ ਉੱਥੋਂ ਲੈ ਆਈ।
ਹੂੰ, ਬਥੇਰਾ ਕੁਛ। ਉਹ ਤਾਂ ਕੋਲਡ ਡਰਿੰਕ ਵੀ ਵੱਖਰੀ ਆਉਂਦੇ ਹੁੰਦੇ ਰੰਗ ਬਰੰਗੇ ਜਿਹੇ ਉਹ।
ਕੰਚ ਦੇ ਬੋਤਲਾਂ 'ਚ।
ਹਾਂ।
ਹਾਂ, ਜਾਂ ਗੋਲੀ ਵਾਲਾ ਬੱਤਾ ਸੀ ਮਸ਼ਹੂਰ, ਉਹੀ ਹੁੰਦਾ ਸੀਗਾ।
ਗੋਲੀ ਵਾਲੇ ਹੁੰਦੇ ਵਿੱਚ। ਜਾਂ ਰੰਗ ਬਰੰਗੀ ਬਰਫੀ ਆਉਂਦੀ ਹੁੰਦੀ ਮੈਦੇ ਦੀ। ਠੀਕ ਹੈ।
ਹੁਣ ਉਹ ਗੱਲ ਨਹੀਂ ਰਹੀ ਹੈ ਨਾ।
ਹਾਂ, ਇਹ ਤਾਂ ਹੈ।
ਨਾ ਉਹ ਗੱਲਾਂ, ਨਾ ਉਹ ਬਾਤਾਂ, ਨਾ ਉਹ ਖੇਡਾਂ, ਨਾ ਉਹ ਸਮਾਂ।
ਟਾਈਮ ਹੀ ਨਹੀਂ ਕਿਸੇ
ਪਹੁੰਚਦੇ ਆ ਨਾਨਕੇ, ਖਾਂਦੇ ਆ ਪਕੌੜੇ, ਤੁਹਾਨੂੰ ਵੀ ਖਵਾਉਂਦੇ ਆ, ਆਇਓ ਖਾਣ, ਮੋਸਟ welcome.
ਹੋਰ।
ਪਹੁੰਚ ਗਏ ਆਪਾਂ ਦਵਿੰਦਰ ਦੇ ਨਾਨਕੇ। ਸਾਲ ਬਾਅਦ ਆਏ ਆਪਾਂ, ਲਾਸਟ ਈਅਰ ਆਏ ਸੀ 1 ਜਨਵਰੀ ਨੂੰ, ਜੋ ਆਪਾਂ ਤਲਵੰਡੀ ਸਾਹਿਬ ਮੱਥਾ ਟੇਕਣ ਆਏ ਸੀ ਨਵੇਂ ਸਾਲ ਵਾਲੇ ਦਿਨ, ਉਦੋਂ ਆਏ ਸੀਗੇ।
ਬੜਾ ਯਾਦ।
ਹਾਂ, ਮੇਰੇ ਤਾਂ ਯਾਦ ਰਹਿੰਦਾ, ਸਾਲ ਹੋ ਗਿਆ। 1 ਤਰੀਕ ਨੂੰ ਆਏ ਸੀ, 1 ਜਨਵਰੀ 2023। ਐ ਮੰਮੀ ਗੇਟ ਖੋਲ੍ਹਦੇ ਨੇ, ਸਾਰੇ ਕਿੱਥੇ ਬਿਜੀ ਨੇ। ਮੈਨੂੰ YouTube ਤੋਂ ਕਮੈਂਟ ਆ ਰਿਹਾ, ਤੁਹਾਡੇ ਮੰਮੀ ਨੀ ਦਿਖਦੇ ਵੀਡੀਓ 'ਚ, ਕਿੱਥੇ ਨੇ? ਮੰਮੀ ਪੇਕੇ ਛੁੱਟੀਆਂ ਹੀ ਕੱਟਣ ਆਈ ਹੋਈ ਸੀ। ਉਹ ਦੇਖੋ, ਮੇਰੀ ਦਰਾਣੀ ਵਾਲ ਵਾਰੀ ਆ, ਤਿਆਰੀ ਹੋ ਰਹੀ ਆ ਅਜੇ। ਆਜੋ ਚਾਹ ਪੀ ਲਓ।
ਅੱਛਾ।
ਦਰਾਣੀ ਤਾਂ ਪੂਰੀ ਸੇਵਾ ਕਰੂ ਅੱਜ ਜਠਾਣੀ ਦੀ, ਦਰਾਣੀ ਪੂਰਾ ਜ਼ੋਰ ਲਾਊ ਸੇਵਾ 'ਚ, ਪੰਜੀਰੀ, ਖੋਆ।
ਪਤਲੇ ਹੋ ਰਹੇ ਨਾ।
ਹਾਂ। ਅਸੀਂ ਘਰੋਂ ਇੱਕ ਵਾਰ ਚਾਹ ਪੀ ਕੇ ਆ ਗਏ ਸੀ ਤੇ ਹੁਣ ਦਵਿੰਦਰ ਗਏ ਹੋਏ ਨੇ ਲੈਣ ਗੋਲ ਗੱਪੇ ਮੇਰੀ ਭਤੀਜੀ ਵਾਸਤੇ। ਕਹਿੰਦੇ ਭੂਆ ਜੀ ਕੁਛ ਨਾ ਜੰਕ ਫੂਡ ਖਾਣ ਨੂੰ ਦਿਲ ਕਰਦਾ, ਗੋਲ ਗੱਪੇ ਲਿਆਇਓ। ਦਵਿੰਦਰ ਗਏ ਨੇ ਗੋਲ ਗੱਪੇ ਲੈਣ, ਫਾਈਨਲੀ ਸਾਨੂੰ ਮਿਲ ਗਿਆ ਗੋਲ ਗੱਪੇ ਨੂੰ, ਕਿਉਂਕਿ ਦੂਜੇ ਸ਼ਹਿਰ 'ਚ ਤਾਂ ਇਹੋ ਜਿਹਾ ਕੁਛ ਲੱਭਣਾ ਵੀ ਔਖਾ ਹੋ ਜਾਂਦਾ ਵੀ ਕੌਣ ਕਿੱਥੇ ਖੜ੍ਹਦਾ ਹੈ ਨਾ, ਕਿੱਥੇ ਕਿਹਦੀ ਚੀਜ਼ ਵਧੀਆ ਹੁੰਦੀ ਹੈਗੀ। ਅਤੇ ਦਵਿੰਦਰ ਪੈਕ ਕਰਾ ਰਹੇ ਨੇ ਗੋਲ ਗੱਪੇ, ਫਿਰ ਅਸੀਂ ਜਾਂਦੇ ਹਾਂ ਉਹਨੂੰ ਮਿਲਣ, ਨਾਲ ਮਿਲ ਕੇ ਆਵਾਂਗੇ, ਸਮਾਨ ਦੇ ਆਵਾਂਗੇ, ਕਿਉਂਕਿ ਇੱਥੋਂ ਨਾ ਨੇੜੇ ਹੀ ਪੈਂਦਾ ਉਹਦਾ ਹੋਸਟਲ। ਫਿਰ ਅਸੀਂ ਘਰੇ ਜਾ ਕੇ ਦੁਬਾਰੇ ਪਕੌੜਿਆਂ ਵਾਲੀ ਚਾਹ ਪੀਵਾਂਗੇ। ਕਾਫੀ ਟਾਈਮ ਲਾਤਾ। ਹਾਂ, ਗਰਮੀ ਆਈ ਜਾਂਦੀ ਗੀ। ਪਹਿਲਾਂ ਮੈਨੂੰ ਆਏਂ ਸੀ ਮੈਂ ਕੋਟੀ ਪਾ ਲਈ, ਮੈਨੂੰ ਠੰਡ ਲੱਗੂਗੀ, ਵੀ ਮੈਂ ਕੁਛ ਮੋਟਾ ਜਿਹਾ ਕੁਛ ਪਾ ਲਾਂ, ਕਿਉਂਕਿ ਮੈਨੂੰ ਠੰਡ ਜ਼ਿਆਦਾ ਲੱਗਦੀ ਹੈ। ਪਰ ਹੁਣ ਸੱਚੀ ਗਰਮੀ ਆ ਰਹੀ, ਬਾਹਰ ਤਾਂ ਗਰਮੈਸ਼ ਆ, ਧੁੱਪ ਵੀ ਪੂਰੀ ਤੇਜ਼ ਆ।
ਘਰੇ ਠੰਡ ਲੱਗਦੀ ਹੈ, ਘਰੇ ਅੰਦਰ ਆਪਾਂ ਕੰਮ ਕਰਦੇ ਰਹਿੰਦੇ ਹਾਂ ਤਾਂ ਠੰਡਾ ਹੁੰਦਾ ਘਰ, ਅੰਦਰ ਨਾ ਜ਼ਿਆਦਾ ਘਰੇ ਜ਼ਿਆਦਾ ਠੰਡ ਫੀਲ ਹੁੰਦੀ ਆ।
ਖਬਰ।
ਆ ਗਏ ਗੋਲ ਗੱਪੇ, ਇੱਕ 'ਚ ਅੰਸ਼ ਦੇ, ਇੱਕ 'ਚ ਹਸਨ ਦੇ।
ਹੈਂ?
ਚਲੋ।
ਅੱਛਾ।
ਵਧੀਆ ਸੀ, ਸਫਾਈ ਸੀ ਰੇਹੜੀ ਤੇ।
ਤੇ ਹੋਰ ਸਫਾਈ ਵਾਲੀ ਖੜਦੇ ਨੇ, ਆਪਾਂ ਉਧਰ ਹੀ ਖੜਦੇ।
ਕੋਈ ਪਤਾ ਨਹੀਂ ਹੁੰਦਾ।
ਨਹੀਂ, ਸਫਾਈ ਸੀ।
ਲਓ ਜੀ, ਸਾਡੇ ਮਾਮੀ ਨੇ ਤਾਂ ਚੜਾ ਲਈ ਕੜਾਹੀ, ਭਾਣਜੇ ਵਾਸਤੇ ਬਣਾਉਂਦੇ ਨੇ ਪਕੌੜੇ।
ਦੋਤੇ ਵਾਸਤੇ।
ਮਾਮੀ ਦਾ ਤਾਂ ਭਾਣਜਾ ਹੀ ਹੋਇਆ।
ਦੋਤਾ ਹੈ ਮਾਮੀ ਦਾ, ਮਾਮੇ ਦਾ ਭਾਂਜਾ।
ਕਿਉਂ, ਮਾਮੀ ਦਾ ਦੋਹਤਾ ਕਿਵੇਂ ਹੋ?
ਮਾਮੀ ਦਾ ਦੋਤਾ ਹੁੰਦਾ ਹੈ।
ਚਲੋ ਮਾਮੀ ਦਾ ਦੋਤਾ ਲਾ ਲਓ।
ਚਲੋ ਦੋਹਤਾ ਲਾ ਲਓ। ਮੈਂ ਅੱਜ ਨਵੀਂ ਗੱਲ ਸੁਣੀ, ਮਾਮੀ ਦਾ ਦੋਹਤਾ ਹੁੰਦਾ।
ਹਾਂ, ਮਾਮੇ ਦਾ ਦੋਤਾ ਹੁੰਦਾ।
ਨਾ, ਨਾਨਾ ਨਾਨੀ ਦਾ ਦੋਹਤਾ ਹੁੰਦਾ।
ਹਾਂ, ਨਾਨਾ ਦਾ ਦੋਤਾ ਹੁੰਦਾ, ਮਾਮੀ ਦਾ।
ਮਾਮੀ ਦਾ ਭਾਣਜਾ ਹੋਇਆ, ਮਾਮੇ ਮਾਮੀ ਦਾ।
ਭਾਂਜਾ ਹੀ ਹੋਇਆ।
ਮਾਮੀ ਦਾ ਭਾਂਜਾ, ਮਾਮੀ ਦਾ ਦੋਤਾ।
ਪਹਿਲਾਂ ਤਾਂ ਨਾਨੀ ਸੀ ਹਨਾ, ਉਦੋਂ ਤਾਂ ਭਾਣ ਦੋਤਾ ਸੀ।
ਹਾਂ।
ਹੁਣ ਨਾਨੀ ਹੈ ਨਹੀਂ, ਹੁਣ ਮਾਮੀ ਦਾ ਦੋਤਾ ਹੋ ਗਿਆ।
ਅੱਛਾ।
ਮਾਮੇ ਦਾ ਭਾਂਜਾ, ਮਾਮੀ ਦਾ।
ਚਲੋ ਖੁਸ਼ ਹੋਇਆ। ਦੋਹਤੇ ਭਾਣਜੇ ਵਾਸਤੇ ਪਾਉਂਦੇ ਨੇ ਪਕੌੜੇ। ਮਾਮੀ ਜੀ ਨੇ ਚੜਾਈ ਹੋਈ ਕੜਾਹੀ ਚੁੱਲ੍ਹੇ ਤੇ, ਚੁੱਲ੍ਹੇ ਵਾਲੇ ਪਕੌੜੇ।
ਗੈਸ ਤਾਂ ਰੋਜ਼ ਹੀ ਖਾਂਦੇ ਆ ਨਾ।
ਹਾਂ, ਗੈਸ ਵਾਲੇ ਤਾਂ ਰੋਜ਼ ਖਾਂਦੇ ਆ। ਚਲੋ ਮਾਮੀ ਜੀ ਬਣਾਓ।
ਚਲ ਮਾਰਾ ਪਾਣੀ ਪਾਣੀ ਥੋੜੇ ਹੁਣ ਪਾਣੀ ਪਾਉਣੇ ਥੋੜੇ।
ਬਣਾ ਲਏ ਪਹਿਲਾਂ, ਤੁਸੀਂ ਖਾ ਲਏ?
ਅਸੀਂ ਤਾਂ ਰੱਜੀ ਬੈਠੇ।
ਅਸੀਂ ਖਾ ਲਏ ਸੀ।
ਅੱਛਾ, ਅਸੀਂ ਰਹਿ ਗਏ।
ਇਹ ਨੂਨ ਨਾਲ ਛੱਡ ਦਿੰਦਾ ਪਾਣੀ।
ਆ ਭਾਣਜਾ ਦੋਹਤਾ, ਇਹਦੇ ਵਾਸਤੇ ਬਣ ਰਹੇ ਨੇ ਪਕੌੜੇ।
ਨਾ, ਖਾ ਲੈਣ ਦੇ।
ਹਾਂ,
ਨਾ
ਆ ਦੇ।
ਇਹਨਾਂ ਦੀ ਫਰਮਾਇਸ਼ ਹੁੰਦੀ ਆ।
ਵੀਰੇ, ਸਪੈਸ਼ਲ ਤੁਹਾਡੇ ਲਈ ਹੈਗੇ।
ਹਾਂ, ਸਪੈਸ਼ਲ ਤੁਹਾਡੇ ਵਾਸਤੇ ਹੀ ਨੇ।
ਅੱਜ ਤਾਂ ਖਾ ਦੇ।
ਫਰਮਾਇਸ਼ ਤਾਂ ਤੁਹਾਡੀ ਆਈ ਸੀਗੀ।
ਅੱਛਾ।
ਆ ਦੇਖ ਲਓ, ਸੁਣ ਲਓ।
ਅਸੀਂ ਤਾਂ ਆਈ ਵਾਰੀ ਖਾਂਦੇ ਆ।
ਕਹਿੰਦੇ ਪਕੌੜੇ ਨੂੰ ਕਹਿੰਦੇ ਮੰਮੀ ਕਹਿੰਦੀ ਨੇ ਪਕੌੜੇ ਇਹ ਨਹੀਂ ਕਿਤੇ।
ਮੈਂ ਚੁੱਲ੍ਹੇ ਵਰਗੀ ਗੈਸ ਨਹੀਂ ਨਾ ਬਣਨੀ।
ਹਾਂ, ਬਣਦੇ ਤੇ
ਚਲੋ।
ਛੋਟੇ ਹੁੰਦੇ ਵੀ ਖਾਂਦਾ ਰਿਹਾ ਨਾ।
ਨੂਣ ਨਾਲ ਤਾਂ ਪਾਣੀ ਛੱਡ ਜਾਂਦਾ ਫਿਰ।
ਬਣਾਉਣ ਵੇਲੇ ਪਾਉਣਾ।
ਮਾਮੀ ਬਣਾ ਰਹੇ ਸਾਡੇ ਲਈ ਪਕੌੜੇ, ਬਹੁਤ ਜ਼ਿਆਦਾ ਟੇਸਟੀ ਪਕੌੜੇ ਲੱਗੇ ਮਾਮੀ ਜੀ ਦੇ ਬਣੇ ਹੋਏ। ਅਤੇ ਇਹਨਾਂ ਨੂੰ ਮਿਲ ਕੇ, ਸਾਰੀ ਫੈਮਿਲੀ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਬਹੁਤ ਸਾਨੂੰ ਖੁਸ਼ੀ ਹੋਈ ਮਿਲ ਕੇ। ਟਾਈਮ ਕਦੋਂ ਲੰਘ ਗਿਆ ਪਤਾ ਹੀ ਨਹੀਂ ਲੱਗਿਆ। ਸਾਰੀ ਫੈਮਿਲੀ ਇੰਨੀ ਜ਼ਿਆਦਾ ਨਾਈਸ ਹੈ, ਬਿਲਕੁਲ ਡਾਊਨ ਟੂ ਅਰਥ ਨੇ ਇਹ ਸਾਰੇ ਫੈਮਿਲੀ ਮੈਂਬਰ। ਇੱਧਰ ਮੇਰੀ ਦਰਾਣੀ ਬਣਾ ਰਹੀ ਹੈ ਚਾਹ ਸਾਡੇ ਲਈ। ਫਿੱਕੀ ਕਿ ਮਿੱਠਾ ਪਾਇਆ ਗਿਆ?
ਫਿੱਕੀ ਹੈ।
ਨਹੀਂ, ਹੁਣ ਮਿੱਠਾ ਪਾ ਦੇ, ਪਰ ਮੈਂ ਹੁਣ ਪੀਣੀ ਨਹੀਂ।
ਪੀਣੀ?
ਨਾ, ਹੁਣ ਨਹੀਂ ਮੈਂ ਪੀਂਦੀ। ਦਵਿੰਦਰ ਹੁਣ ਪਕੌੜੇ ਨਾਲ ਤਾਂ ਫਿਰ ਮਿੱਠੀ ਲੈਣਗੇ। ਜੇ ਕੋਈ ਚੀਜ਼ ਮਿੱਠੀ ਖਾਣ ਫਿਰ ਕਹਿਣਗੇ ਫਿੱਕੀ ਚਾਹ ਹੋਵੇ, ਹੈ ਨਾ।
ਕਿਹਨੂੰ ਸੌਸ ਤੇ ਉਹਦੇ
ਹਾਂ, ਥੋੜ੍ਹਾ ਜਿਹਾ ਪਾ ਦੇ, ਹਲਕਾ ਜਿਹਾ ਮਿੱਠਾ।
ਚਾਟ ਮਸਾਲਾ ਦੇ ਲੈ। ਚਾਟ ਮਸਾਲਾ ਫੜੇ।
ਥੋੜ੍ਹਾ ਹੀ ਰੱਖੀ, ਮਿੱਠਾ ਬਾਹਲਾ ਵੀ ਨਾ ਹੋ ਜਾਏ।
ਜਾਂ ਫਿਰ ਪਾ ਲਈ।
ਆ ਗਏ ਪਕੌੜੇ, ਚਲੋ ਖਾਈਏ। ਲਾਲੀ, ਤੂੰ ਖਾ ਲੈ? ਉਸ ਕੰਮ ਨਿਬੇੜੀ ਬੈਠੇ ਹੋਏ। ਚਲੋ ਇੱਧਰ ਆਉਂਦੀ ਆ। ਅੰਸ਼ ਕਿੰਨੇ ਵਜੇ ਆਊਗਾ?
3:30।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ। ਕੌਰ ਸਿੰਘ ਕੋਈ ਤੰਗ ਤਾਂ ਨਹੀਂ ਕਰਦਾ ਤੈਨੂੰ?
ਕਿਵੇਂ ਚੱਲਦੀ ਪੜ੍ਹਾਈ? ਵਧੀਆ। ਜੀ ਕਰਦਾ ਪੜ੍ਹਨ ਨੂੰ, ਕਰਦਾ ਨਹੀਂ? ਪੜ੍ਹਨ ਨੂੰ ਜੀ ਕਰਦਾ, ਕਰਦਾ ਨਹੀਂ? ਕਰਦਾ। ਕਿਹੜੀ ਕਲਾਸ ਕਹਿੰਦਾ?
ਅੰਸ਼ ਆਹ ਚਲਾਈ ਪੁੱਤ।
ਕਿਹੜੀ ਕਲਾਸ ਚ ਗਏ?
ਨਾ ਵਿਆਹ ਦੀ ਲਾ ਦੇ, ਵਿਆਹ ਦੀ ਲਾ ਦੇ। ਹਾਂ, ਵਿਆਹ ਦੀ।
ਪੁੱਤ, ਤਾਇਆ ਜੀ ਕਹਿੰਦਾ ਕਿਹੜੀ ਕਲਾਸ ਚ ਹੋ ਗਏ? ਫਿਫਥ ਚ ਹੋ।
ਹਾਈਟ ਕਰ ਗਿਆ ਹੁਣ ਤਾਂ ਨਾ।
ਹੂੰ। ਤੇ ਤਾਈ ਆਇਆ 3 2:45 ਆਇਆ।
ਅੰਸ਼, ਸੁਣਾ ਗੱਲਬਾਤ ਕੋਈ?
ਚੰਗਾ ਵੀ ਉੱਦੇ ਦੇਖ ਲਾਂਗੇ ਫੇਰ ਆਏ ਜੇ ਰਾਤ ਨੂੰ
ਹੂੰ,
ਹੋਰ ਮਾਰ।
ਉੱਦੇ ਆਏ ਰਾਤ ਨੂੰ।
ਸਾਡੇ ਕੋਲ ਆਉਣਾ ਛੁੱਟੀਆਂ ਦਸੰਬਰ ਚ ਆਏਗਾ?
ਹਾਂ, ਆਉਂਦਾ ਹੈ।
ਪੱਕਾ ਪ੍ਰੋਮਿਸ? ਠੀਕ ਹੈ।
ਹਾਂਜੀ ਹੈ।
ਤੇਰੇ ਵਾਸਤੇ ਚੀਜ਼ਾਂ ਲਿਆਂਦੇ, ਖਾ ਲਈ, ਠੀਕ ਹੈ?
ਅੱਜ ਪਤਾ ਸਵੇਰੇ ਕੀ ਬੋਲਤਾ?
ਗੋਲ ਗੱਪੇ ਵੀ ਲਿਆਂਦੇ ਪਏ ਨੇ, ਕੇਕ ਵੀ।
ਬਸ ਖਾਣ ਨੂੰ ਦੋ ਹੀ ਚੀਜ਼ਾਂ, ਖੋਆ ਤੇ ਲੱਡੂ ਕਹਿੰਦਾ, ਹੋਰ ਚੀਜ਼ ਹੈ ਨੀ ਤੇਰੇ ਕੋਲ?
ਹਾਂ।
ਉਸ ਵੀ ਨਾ ਦੋ ਚੀਜ਼ਾਂ ਚੱਕ ਲੈਂਦੀ ਲੱਡੂ ਦੇ ਖਵਾ ਨੂੰ।
ਮੈਂ ਕਿਹਾ ਭੁਜੀਆ ਲਿਆ ਦਨੀ ਹੈਗੀ, ਹੋਰ ਦੱਸ ਕੀ ਲਿਆ ਹਨਾ।
ਹੂੰ।
ਦੋਨੋਂ ਦੋਨਾਂ ਦੇ ਦਿੱਤੇ ਸੀਗੇ ਸੀ ਬਣੇ ਮਿਲ ਜਾਣੀ
ਮੈਂ ਤੈਨੂੰ ਗੋਲ ਗੱਪੇ
ਸਤਿ ਸ਼੍ਰੀ ਅਕਾਲ ਜੀ।
ਆਪਣੀ ਪਿੰਡ ਤੱਕ।
ਆਇਓ ਸਾਡੇ ਕੋਲੇ, ਫਿਰ ਰਹਿ ਕੇ ਜਾਇਓ।
ਆਉਂ ਜ਼ਰੂਰ ਆਉਂ ਬੇਟਾ।
ਚੰਗਾ ਭਾਈ।
ਚੰਗਾ।
ਬੜਾ ਜੀ ਲੱਗੇ ਮੇਰਾ ਤਾਂ ਬਹੁਤ ਕੁਛ ਕਮਾਇਆ ਮੈਂ ਤਾਂ ਨਾਨਕੀ ਮੱਸਿਆ ਤੇ ਗੁਰਦੁਆਰੇ ਹੈ।
ਚੰਗਾ ਮੰਮੀ, ਆਇਓ, ਰਹਿ ਜਾ ਕਰੋ ਸਾਡੇ ਕੋਲ।
ਹਾਂ, ਚੰਗਾ
ਚੰਗਾ ਲਾਲੀ,
ਚੰਗਾ
ਨਾਲ ਠੀਕ ਹੋਈ ਤੂੰ ਵੀ ਬਠਿੰਡੇ ਪਹੁੰਚ ਦਵਾਈ, ਨਾਲ ਦੀ ਨਾਲ ਠੀਕ ਹੋ ਜਾਂਦੀ ਹੁੰਦੀ ਹੈ।
ਚੰਗਾ
ਚੌਲ ਮੇਰਾ।
ਚੰਗਾ
ਮੇਰੀ ਬਣਾ ਦੇ, ਮੇਰੀ ਬਣਾ ਦੇ।
ਅੰਸ਼, ਠੀਕ ਹੈ ਬੇਟਾ? ਚੰਗਾ, ਮੇਰੀ ਦਰਾਣੀ ਆ ਜੀ ਮੇਰੇ ਕੋਲੇ, ਤੇ ਮੈਂ ਵੀ ਤੇਰੀ ਸੇਵਾ ਕਰੂੰਗੀ, ਮੈਂ ਵੀ ਤੇਰੀ ਸੇਵਾ ਕਰੂੰਗੀ, ਠੀਕ ਹੈ?
ਆਵਾਂਗੇ ਛੁੱਟੀਆਂ ਆਵਾਂਗੇ। ਜਾਵਾਂਗੇ। ਅਸੀਂ ਦਸੰਬਰ ਚ ਆਵਾਂਗੇ। ਅੱਗੇ ਮੈਂ ਭੂਆ ਨੂੰ ਆਖਿਆ, ਮੈਂ ਕਿਹਾ ਰੌਣਕ ਮੈਂ ਚ ਗਏ 2 ਦਿਨ ਤੁਹਾਡਾ ਵੀ ਨੀ ਜੀ ਲੱਗਣਾ ਹੁਣ।
ਹੋਰ ਹਾਂ, ਬਾਏ ਅੰਸ਼।
ਹੋਰ ਲੱਗਣਾ ਹੈ।
ਬਾਏ।
ਕੀ ਆਉਂਦਾ ਗਾ?
ਨਾ ਤਾਂ ਕਹਿੰਦਾ ਸਵਾਦ ਸੀ, ਤਾਜ਼ੇ ਤਾਜ਼ੇ ਸੀ ਕਹਿੰਦਾ ਗੋਲ ਗੱਪੇ ਤਾਂ।
ਹਾਂ,
ਅੱਛਾ, ਚਲ ਠੀਕ ਹੈ, ਬਾਏ।
ਚੰਗਾ ਲੱਗ। ਠੀਕ।
ਬਾਏ, ਆਇਓ ਪੱਕਾ ਛੁੱਟੀਆਂ 'ਚ।
ਆਵਾਂਗੇ।
ਸਾਡੇ ਤੇ ਕੋਈ ਗੈਸਟ ਨਹੀਂ ਆਉਂਦਾ, ਆਇਆ ਕਰੋਗਾ। ਸਾਡੇ ਕਮਰੇ ਗੈਸਟ ਰੂਮਾਂ ਹੀ ਪਏ ਰਹਿੰਦੇ ਨੇ, ਚਾਦਰ ਵਿਛਾ ਨਹੀਂ ਚੱਕ ਦੇਣੀ ਆ।
ਹਾਂ, ਬਾਬਾ ਜੀ।
ਅਸੀਂ ਆਪਦੇ ਨਾਲ ਤਾਂ ਨੱਕ 'ਚ ਦਮ ਆ ਜੂਗਾ।
ਰਾਤ ਆ ਗਿਆ ਵਾ ਚੰਗਾ।
ਕਿਧਰੇ ਨੀ ਦਮ ਆਉਂਦਾ, ਕੰਮ ਨਾਲ ਕਰਾਵਾਂਗੇ, ਨਾਲ ਖਵਾਵਾਂਗੇ, ਆਇਓ, ਠੀਕ ਹੈ?
ਕਾ ਜੱਗਾ
ਆਵਾਂਗੇ।
ਬਾਏ।
ਜੱਗੇ ਜੱਟ ਨੇ।
ਟਾਈਮ ਹੋ ਰਿਹਾ 6:15 ਦਾ, ਅਸੀਂ ਘਰੇ ਆ ਗਏ ਸੀ ਨਾਨਕੇ ਜਾ ਕੇ ਤੇ ਹੁਣ ਅਸੀਂ ਚੱਲੇ ਹਾਂ ਮੂਨਕ, ਕਿਉਂਕਿ ਮੂਨਕ ਅਸੀਂ ਜਾਣਾ ਸਵੇਰੇ ਕਿਸੇ ਫੰਕਸ਼ਨ 'ਤੇ। ਮੇਰੇ ਭੂਆ ਜੀ ਕੋਲ ਜਾਣਾ, ਕਿਉਂਕਿ ਉਹਨਾਂ ਦੇ ਨਵੇਂ ਘਰ ਦਾ ਸਹਿਜ ਪਾਠ ਦਾ ਭੋਗ ਹੈ ਤੇ ਅਸੀਂ ਮੰਮੀ ਨੂੰ ਵੀ ਨਾਲ ਲੈ ਕੇ ਆਉਣਾ। ਇਸ ਕਰਕੇ ਅਸੀਂ ਹੁਣੀ ਜਾ ਰਹੇ ਮੂਨਕ, ਕਿਉਂਕਿ ਸਵੇਰੇ ਫਿਰ ਔਖਾ, ਪਹਿਲਾਂ ਮੰਮੀ ਕੋਲ ਜਾਣਾ, ਫਿਰ ਉੱਧਰ ਜਾਣਾ। ਅਸੀਂ ਹੁਣੀ ਜਾ ਰਹੇ ਹਾਂ ਮੂਨਕ, ਉੱਥੇ ਜਾ ਕੇ ਸਟੇ ਕਰਾਂਗੇ ਤੇ ਸਵੇਰੇ ਜਲਦੀ ਨਿਕਲਾਂਗੇ। ਹੋਪ ਸੋ ਤੁਹਾਨੂੰ ਅੱਜ ਦਾ ਵਲੌਗ ਅੱਛਾ ਲੱਗਿਆ ਹੋਊਗਾ। ਅੱਛਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।